Dibrugarh ਦੇ ਵਿੱਚ ਸਮਗਲਰ ਭੇਜੇ ਜਾ ਰਹੇ ਆ, ਉਸ ਮਾਮਲੇ ਤੋਂ ਕਿ ਦੋ ਅੱਜ ਹੋਰ ਭੇਜ ਦਿੱਤੇ ਆ। ਜਿਹੜੇ ਆਪਣੇ ਦਰਸ਼ਕ ਆ, ਰੈਗੂਲਰ ਆਪਣੇ ਪ੍ਰੋਗਰਾਮ ਨੂੰ ਸੁਣਦੇ, ਉਹਨਾਂ ਨੂੰ ਤੇ ਕੋਈ ਅਚਰਜ ਨਹੀਂ ਹੋਣਾ, ਕਿਉਂਕਿ ਆਪਾਂ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਦਰਅਸਲ ਪੁਲਿਸ ਦੇ ਕੋਲ ਤਕਰੀਬਨ ਪੌਣੇ ਦੋ ਸੌ ਬੰਦਿਆਂ ਦੀ ਲਿਸਟ ਹੈ, ਯਾਨੀ ਬੀਐਸਐਫ ਦੇ ਪਝੱਤਰ ਮਿਲਾ ਲਓ ਤੇ ਪੰਜਾਬ ਪੁਲਿਸ ਦੇ ਸੌ, ਤਾਂ ਕੁੱਲ ਪੌਣੇ ਦੋ ਸੌ ਬੰਦਾ ਹੋ ਜਾਂਦਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਇਹ ਬੰਦੇ ਵਾਰੋ ਵਾਰੀ ਸੁੱਟੇ ਜਾਣਗੇ Dibrugarh. ਤੇ ਅਕਸ਼ੇ ਉਹ ਬੰਦਾ ਹੈ, ਤੁਹਾਨੂੰ ਯਾਦ ਹੋਣਾ ਸ਼ਾਇਦ ਇਹ ਗੱਲ ਪੰਜਾਬੀ ਮੀਡੀਆ 'ਚ ਕਿਸੇ ਨੇ ਨਹੀਂ ਕੀਤੀ ਸੀਗੀ, ਬਹੁਤ ਘੱਟ ਹੋਣਗੇ ਜਿਨ੍ਹਾਂ ਨੇ ਕੀਤੀ ਹੈ, ਤੇ ਆਪਾਂ ਇਸ ਮੁੱਦੇ ਨੂੰ ਪ੍ਰਮੁੱਖਤਾ ਨਾਲ ਉਭਾਰਿਆ ਸੀਗਾ ਕਿ ਲੁਧਿਆਣੇ 'ਚੋਂ ਇੱਕ ਲੈਬੋਰਟਰੀ ਫੜੀ ਹੈ ਜਿੱਥੇ ਡਰੱਗ ਬਣਾਇਆ ਜਾਂਦਾ ਸੀਗਾ। ਤਾਂ ਬੇਸਿਕਲੀ ਅਕਸ਼ੇ ਉਸੇ ਹੀ ਨੈਟਵਰਕ ਦਾ ਹਿੱਸਾ ਹੈ। ਇਹ ਇੰਨੀਆਂ ਗੱਲਾਂ ਦੱਸਦੇ ਨਹੀਂ ਹੈ ਕਿਉਂਕਿ ਇਹ ਆਪ ਫਸਦੇ ਆ। ਮੈਂ ਉਦੋਂ ਸਵਾਲ ਕੀਤੇ ਸਨ ਇਹਨਾਂ ਨੂੰ, ਭਗਵੰਤ ਮਾਨ ਹੋਰਾਂ ਨੂੰ, ਕਿ ਲੁਧਿਆਣੇ ਦੇ ਵਿੱਚ ਲੈਬ ਚੱਲ ਰਹੀ ਸੀ, ਲੈਬੋਰਟਰੀ ਚੱਲ ਰਹੀ ਸੀਗੀ ਏਡੀ ਵੱਡੀ ਡਰੱਗ ਬਣਾਉਣ ਦੀ, ਤੇ ਤੁਸੀਂ ਸੁੱਤੇ ਰਹੇ। ਤਾਂ ਮਤਲਬ ਕਿ ਇਹ ਉਸੇ ਹੀ ਨੈਕਸਸ ਦਾ ਹਿੱਸਾ ਹੈ। ਇਹਦੇ ਵਿੱਚ ਬਹੁਤ ਵੱਡਾ ਸਰਮਾਇਆ ਜਿਹੜਾ ਉਹ ਬਾਹਰ ਵੀ ਗਿਆ ਹੈ ਹਵਾਲੇ ਰਾਹੀਂ। ਇਹ ਸਾਰਾ ਉਹ ਨੈਕਸਸ ਆ। ਤਾਂ ਹੁਣ ਇਹਨਾਂ ਨੇ ਕਿਹਾ ਕਿ ਇਹ ਬੰਦੇ ਅਕਸ਼ੇ ਤੇ ਉਹਦਾ ਇੱਕ ਕੋਈ ਹੋਰ ਨਾਲ ਦਾ ਹੈ, ਪਤਾ ਨਹੀਂ ਕੇਸ ਬਾਰੇ ਜਾਂ, ਪਰ Dibrugarh ਦੇ ਵਿੱਚ ਤਾਂ ਉਹ ਨਾਲ ਦਾ ਹੀ ਆ। ਤਾਂ ਗੱਲ ਇਹ ਆ ਕਿ ਸਵਾਲ ਇਹ ਪੈਦਾ ਹੁੰਦਾ, ਹੁਣ ਇਹਨਾਂ ਤੇ ਇਹ ਦੋਸ਼ ਲਾਇਆ ਕਥਿਤ ਤੌਰ ਤੇ ਕਿ ਵੇਖੋ ਜੀ, ਗੱਲ ਇਹ ਆ ਕਿ ਇਹ ਜੇਲ੍ਹ ਦੇ ਵਿੱਚੋਂ ਵਾਰ-ਵਾਰ ਤਸਕਰੀ ਕਰ ਰਹੇ ਸਨ। ਤਾਂ ਹੁਣ ਬੜਾ ਵੱਡਾ ਸਵਾਲ ਹੈ। ਇੱਕ ਤੇ ਇਹ ਆ ਕਿ ਵੀ ਮਤਲਬ ਜੋ ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਪੁਲਿਸ ਨੂੰ ਇਸ ਚੀਜ਼ ਦੀ ਭਿਣਕ ਨਹੀਂ ਲੱਗੀ, ਸ਼ਾਇਦ ਐਨਸੀਬੀ ਵਾਲਿਆਂ ਨੇ ਆ ਕੇ ਇਹਨਾਂ ਨੂੰ ਫੜਿਆ ਸੀਗਾ ਲੁਧਿਆਣੇ ਚੋਂ। ਚਲੋ, ਦੂਜੀ ਚੀਜ਼ ਇਹ ਆ ਕਿ ਇੱਕ ਚੀਜ਼ ਤੇ ਫਿਰ ਤੁਸੀਂ ਮੰਨ ਰਹੇ ਹੋ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਨਸ਼ਾ ਤਸਕਰੀ ਹੋ ਰਹੀ ਆ ਤੇ ਤੁਸੀਂ ਉਹਨੂੰ ਰੋਕਣ ਵਾਸਤੇ ਸਮਰੱਥ ਨਹੀਂ ਹੋ। ਦੋ ਦੋ ਚੀਜ਼ਾਂ ਕਲੀਅਰ ਨੇ ਕਿ ਉਹ ਤੁਸੀਂ ਇਸ ਗੱਲ ਤੇ ਖੁਦ ਹੀ ਮੰਨ ਰਹੇ ਹੋ ਕਿ ਇੱਕ ਤੇ ਇਹ ਆ ਕਿ ਜੋ ਵੀ ਇਹ ਨੈਟਵਰਕ ਚੱਲਦਾ ਹੈ ਸਮਾਨ ਵਾਲਾ, ਕਿ ਇਹ ਨੈਟਵਰਕ ਜਿਹੜਾ ਹੈ ਉਹ ਜੇਲ੍ਹਾਂ ਦੇ ਵਿੱਚੋਂ ਚੱਲ ਰਿਹਾ ਹੈ। ਸੈਕਿੰਡ ਕਿ ਤੁਸੀਂ ਉਸ ਨੂੰ ਰੋਕਣ ਤੋਂ ਅਸਮਰੱਥ ਹੋ। ਇਹ ਗੱਲਾਂ ਮਾਨ ਸਾਹਿਬ ਬਿਲਕੁਲ ਕਲੀਅਰ ਹੋ ਗਈਆਂ, ਸਾਫ਼ ਹੋ ਗਈਆਂ, ਜਿਹੜੀਆਂ ਕਿ ਅਕਸਰ ਅਸੀਂ ਕਰਦੇ ਹਾਂ। ਤੇ ਤੁਹਾਡੇ ਜਿਹੜੇ ਸਮਰਥਕ ਆ, ਤੁਹਾਡੀ ਜਿਹੜੀ ਭਗਤ ਮੰਡਲੀ ਹੈ, ਉਹਦੇ ਸੀਨੇ 'ਚ ਨਸ਼ਤਰਾਂ ਵਾਂਗੂ ਚੁੱਭਦੀਆਂ ਨੇ ਜਿਹੜੀਆਂ ਗੱਲਾਂ। ਸੋ ਲਿਹਾਜ਼ਾ ਇਹ ਸਾਫ਼ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈ ਉਹ ਚੱਲ ਰਿਹਾ ਹੈ। ਤੁਹਾਡੀ ਹੀ ਗੱਲਬਾਤ ਜਿਹੜੀ ਹੈ, ਤੁਹਾਡੀ ਹੀ ਕਾਰਕਰਦਗੀ ਜਿਹੜੀ ਹੈ, ਉਹ ਇਸ ਗੱਲ ਤੇ ਮੋਹਰ ਲਾਉਂਦੀ ਹੈ।
ਹੁਣ ਬਾਕੀ ਰਿਹਾ ਡਿਬਰੂਗੜ੍ਹ ਦੇ ਵਿੱਚ ਭੇਜਣ ਦਾ ਮਸਲਾ। ਮੈਂ ਅੱਗੇ ਵੀ ਕਿਹਾ ਸੀਗਾ ਕਿ ਜੇ ਕਿਸੇ ਅਸਲੀ ਪੈਡਲਰ ਜਾਂ ਸਮਗਲਰ, ਵੱਡੇ ਮਗਰਮੱਛ ਤੇ ਕੋਈ ਕਾਰਵਾਈ ਹੁੰਦੀ ਹੈ, ਅਸੀਂ ਵਿਰੋਧ ਨਹੀਂ ਕਰਾਂਗੇ। ਮੈਂ ਤੇ ਘੱਟੋ ਘੱਟ ਵਿਰੋਧ ਨਹੀਂ ਕਰਾਂਗਾ ਵਿਅਕਤੀਗਤ ਤੌਰ ਤੇ, ਕਿਉਂਕਿ ਇੱਕ ਪਾਸੇ ਦੁਹਾਈਆਂ ਦੇਣੀਆਂ ਤੇ ਦੂਜੇ ਪਾਸੇ ਫੇਰ ਸਰਕਾਰ ਨੂੰ ਘੇਰਨ ਵਾਸਤੇ ਅਸੀਂ ਉਲਟਾ ਚੱਲੀਏ ਤੇ ਉਹ ਠੀਕ ਨਹੀਂ ਹੈ। ਪਰ ਇੱਥੇ ਸਵਾਲ ਤੁਹਾਡੇ ਕਾਨੂੰਨੀ ਪ੍ਰਬੰਧ ਦਾ ਹੈ, ਜੇਲ੍ਹਾਂ ਦੇ ਪ੍ਰਬੰਧ ਦਾ ਹੈ ਕਿ ਤੁਸੀਂ ਜੋ ਕਾਨੂੰਨਨ ਕਰਨਾ ਹੈ ਉਹ ਨਹੀਂ ਕਰ ਪਾ ਰਹੇ। ਜਗਦੀਪ ਸਿੰਘ ਜੀ ਕਹਿ ਰਹੇ ਆ ਕਿ ਅਕਸ਼ੇ ਮੇਰੇ ਨਾਲ ਵੀ ਸੀਗਾ ਜੇਲ੍ਹ ਦੇ ਵਿੱਚ ਬਾਰਾਂ ਤੋਂ ਪੰਦਰਾਂ ਤੱਕ। ਜਗਦੀਪ ਸਿੰਘ, ਫਿਰ ਮੈਂ ਜੋ ਕਹਿ ਰਿਹਾ ਉਹ ਠੀਕ ਹੈ ਨਾ? ਇਹ ਉਹੀ ਹੈ ਨਾ ਲੁਧਿਆਣੇ ਵਾਲਾ ਹੈ? ਇਹ ਜ਼ਰੂਰ ਤੁਸੀਂ ਕਨਫਰਮ ਕਰਿਓ, ਇਹ ਉਹੀ ਹੈ ਨਾ? ਜੇ ਮੈਂ ਨਹੀਂ ਭੁੱਲਦਾ, ਕਿਤੇ ਮੈਂ ਗਲਤ ਤੇ ਨਹੀਂ ਕਰ ਰਿਹਾ। ਕੋਈ ਅਕਸ਼ੇ ਇਹ ਨਾ ਸਮਝ ਲਵੇ ਕਿ ਅਕਸ਼ੇ ਕੁਮਾਰ ਫਿਲਮਾਂ ਵਾਲਾ ਹੀ ਡਿਬਰੂਗੜ੍ਹ ਭੇਜਤਾ ਹੈ। ਲੁਧਿਆਣਾ ਜੇਲ੍ਹ ਦੇ ਵਿੱਚ ਇਹ ਰਹੇ ਨੇ, ਜਗਦੀਪ ਸਿੰਘ ਦੱਸ ਰਹੇ ਆ ਕਿ ਅਕਸ਼ੇ ਮੇਰੇ ਨਾਲ ਵੀ ਰਿਹਾ। ਤਾਂ ਬਿਲਕੁਲ ਜਗਦੀਪ ਸਿੰਘ ਹੋਰਾਂ ਨੇ ਕਨਫਰਮ ਕਰ ਦਿੱਤਾ ਕਿ ਇਹ ਉਹੀ ਅਕਸ਼ੇ ਆ। ਬਹੁਤ ਤਗੜਾ ਨੈਟਵਰਕ ਸੀਗਾ ਜਿਸ ਨੂੰ ਬ੍ਰੇਕ ਕੀਤਾ ਗਿਆ ਸੀਗਾ ਕੁਝ ਮਹੀਨੇ ਪਹਿਲਾਂ। ਤਾਂ ਇਹ ਮਤਲਬ ਹੁਣ ਇਸ ਵੇਲੇ ਕਹਿ ਲਈਏ Dibrugarh ਛੱਡੋ, ਇਹਨਾਂ ਨੂੰ ਅੰਡੇਮਾਨ ਭੇਜਣਾ ਚਾਹੀਦਾ ਹੈ। ਜੀ ਬਿਲਕੁਲ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਤਾਂ ਇਹਨਾਂ ਨੂੰ ਜਿੱਥੇ ਮਰਜ਼ੀ ਸੁੱਟਣ, ਇਹਨਾਂ ਤੇ ਕੋਈ ਰਹਿਮ, ਕੋਈ ਹਮਦਰਦੀ ਪੰਜਾਬੀ ਨਹੀਂ ਜਤਾਏਗਾ। ਬਾਕੀ ਆਪਾਂ ਦੇਖਦੇ ਹਾਂ ਕਿ ਹਰੇਕ ਤਰ੍ਹਾਂ ਦੇ ਵਿਚਾਰਧਾਰਾ ਵਾਲੇ ਬੰਦੇ ਨਾਲ, ਆਮ ਕੈਦੀ ਨਾਲ ਵੀ ਲੋਕਾਂ ਦੀ ਹਮਦਰਦੀ ਹੁੰਦੀ ਆ ਕਿ ਚਲੋ ਯਾਰ ਇੱਕ ਵਾਰੀ ਜਾਣੇ ਚ ਅਣਜਾਣੇ ਚ ਬੰਦੇ ਨੇ ਗੁਨਾਹ ਕਰ ਲਿਆ। ਪਰ ਇਹਨਾਂ ਦੇ ਨਾਲ ਪੰਜਾਬੀਆਂ ਦੀ ਕੋਈ ਹਮਦਰਦੀ ਨਹੀਂ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਘਰਾਂ 'ਚ ਸੱਥਰ ਵਿਛਾ ਦਿੱਤੇ ਨੇ ਯਾਰ। ਸ਼ਾਰਟਕਟ ਪੈਸਾ ਕਮਾਉਣ ਦਾ ਚੱਕਰ ਗਾਂਹ ਇਹਨਾਂ ਨੇ, ਜਿਹੜੇ ਇਹ ਵੱਡੇ ਲੋਕ ਸੀਗੇ, ਵੱਡੇ ਮਗਰਮੱਛ ਸੀਗੇ, ਇਹਨਾਂ ਨੇ ਗਾਂਹ ਨਿੱਕੇ ਨਿੱਕੇ ਜਿਹੜੇ ਆ ਮੇਰੇ ਪਿੰਡ ਤੋਂ ਲੈ ਕੇ ਤੁਹਾਡੇ ਪਿੰਡਾਂ ਤੱਕ, ਇਹ ਸਾਰਿਆਂ ਦੀ ਕਹਾਣੀ ਹੈ, ਮੈਂ ਕਿਸੇ ਇੱਕ ਨੂੰ ਨਹੀਂ ਕਹਿ ਰਿਹਾ। ਉਹ ਛੋਟੇ ਛੋਟੇ ਗ੍ਰਾਮ, ਦੋ ਦੋ ਗ੍ਰਾਮ, ਚਾਰ ਚਾਰ ਗ੍ਰਾਮ ਵੇਚਣ ਵਾਲੇ ਤੁਹਾਨੂੰ ਸੜਕਾਂ ਤੇ ਖਲੋਤੇ ਮਿਲ ਜਾਣਗੇ। ਸੜਕਾਂ ਤੇ ਖਲੋਤੇ, ਤੁਸੀਂ ਵੀ ਤੁਰਦੇ ਫਿਰਦੇ ਹੋ, ਮੈਂ ਵੀ ਪੰਜਾਬ 'ਚ ਤੁਰਦਾ ਫਿਰਦਾ, ਸੜਕਾਂ ਤੇ ਡਿਲੀਵਰੀ ਕਰਦੇ ਫਿਰਦੇ ਆ। ਪੁਲਿਸ ਨਾਕਾਮਯਾਬ ਹੈ ਇਹਨਾਂ ਨੂੰ ਰੋਕਣ 'ਚ। ਆਉਂਦੇ ਆ, ਮੈਂ ਤੇ ਕਈ ਪੁਲਿਸ ਮੁਲਾਜ਼ਮ ਵੀ ਵੇਖੇ ਆ, ਉਹ ਵੀ ਮਤਲਬ ਕਿ ਇਸੇ ਲੀਹ ਤੇ ਤੁਰੇ ਹੋਏ ਆ, ਉਹ ਆ ਕੇ ਲੈ ਜਾਂਦੇ। ਜਦੋਂ ਇਸ ਤਰ੍ਹਾਂ ਦਾ ਇੱਕ ਨੈਕਸਸ ਬਣ ਜਾਵੇ ਤੇ ਫਿਰ ਕੌਣ ਬੋਲੇਗਾ ਤੇ ਕੌਣ ਬਈ ਭੇਤ ਖੋਲੇਗਾ? ਲਓ ਜੀ, ਇਹ ਕਨਫਰਮ ਹੋ ਗਿਆ ਕਿ ਇਹ ਉਹੀ ਅਕਸ਼ੇ ਹੈ ਜਿਸ ਦੇ ਬਾਰੇ ਮੈਂ ਦੱਸਿਆ ਸੀਗਾ। ਕੁਝ ਮਹੀਨੇ ਪਹਿਲੇ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਲੁਧਿਆਣੇ ਦੇ ਵਿੱਚ ਬਈ ਇਹ ਸਾਰਾ ਕੁਝ ਹੋਇਆ ਸੀਗਾ। ਲੁਧਿਆਣੇ ਨੂੰ ਵੀ ਇਹਨਾਂ ਨੇ ਬਰਬਾਦ ਕਰ ਦਿੱਤਾ। ਲੁਧਿਆਣਾ ਕਦੇ ਇੰਡਸਟਰੀ ਵਜੋਂ ਜਾਣਿਆ ਜਾਂਦਾ ਸੀਗਾ, ਅੱਜ ਲੁਧਿਆਣਾ ਡਰੱਗ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਫੀਏ ਦਾ ਗੜ੍ਹ ਹੈ। ਬਹੁਤ ਵੱਡਾ ਕੰਮਕਾਰ ਜਿਹੜਾ ਹੈ ਉਹ ਉੱਥੇ ਹੁੰਦਾ ਹੈ।
ਅਮਰੀਕਾ ਵਾਂਗ ਬਿਨਾਂ ਪਰੋਲ ਤੋਂ ਪੈਂਤੀ ਸਾਲ ਸਜ਼ਾ। ਬਿਲਕੁਲ ਸਾਹਿਬ ਜੀ, ਇਹ ਇਹ ਹੋਣਾ ਚਾਹੀਦਾ ਹੈ ਕਾਹਲੋਂ ਸਾਹਿਬ ਕਿ ਕਾਨੂੰਨ ਜਿਹੜੇ ਆ ਨਾ ਸਟ੍ਰਿਕਟ, ਦੇਖੋ ਤੁਸੀਂ ਕਰ ਦੇਣਗੇ ਵੈਸੇ ਇੰਡੀਆ ਵਾਲੇ, ਕਿਉਂਕਿ ਜਿੱਦਾਂ ਬੀਐਨਐਸ ਲਿਆਂਦਾ ਇਹਨਾਂ ਨੇ, ਹੁਣ ਡਿਬਰੂਗੜ੍ਹ ਭੇਜਣੇ ਸਟਾਰਟ ਕਰ ਦਿੱਤੇ ਆ, ਇਹ ਲੈ ਆਉਣਗੇ। ਤੁਸੀਂ ਦੇਖੋ, ਇਹ ਢਿੱਲ ਨਹੀਂ ਕਰਦੇ, ਕਿਉਂਕਿ ਇੰਡੀਆ 'ਚ ਬਹੁਤ ਵੱਡੀ ਸਮੱਸਿਆ ਬਣੀ ਹੈ ਤੇ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਹੁਣ ਮਤਲਬ ਕਿ ਬੰਦ ਕਰਨ ਨੂੰ ਫਿਰਦੇ ਆ, ਕਿਉਂਕਿ ਇੰਡੀਆ ਤੁਹਾਨੂੰ ਪਤਾ ਹੈ ਕਿ ਯੂਥ ਕੰਟਰੀ ਹੈ, ਨੌਜਵਾਨ ਹੈ ਇੱਥੇ ਜ਼ਿਆਦਾ, ਤੇ ਇਹਨਾਂ ਨੇ ਇਹਨਾਂ ਤੋਂ ਕੰਮ ਲੈਣਾ ਹੈ। ਇੰਡੀਆ ਨੇ ਪੱਚੀ ਤੀਹ ਸਾਲ ਕਹਿ ਲਓ ਕਿ ਜਿਸ ਤਰ੍ਹਾਂ ਦਾ ਵਿਜ਼ਨ ਤੁਸੀਂ ਦੇਖਿਆ ਹੀ ਹੋਣਾ, ਵੀਹ ਸੌ ਸੰਤਾਲੀ ਤੱਕ ਦਾ ਇਹਨਾਂ ਨੇ ਵਿਜ਼ਨ ਰੱਖਿਆ, ਤਾਂ ਉਸ ਵਿਜ਼ਨ ਦੇ ਵਿੱਚ ਜਿੰਨਾ ਵੀ ਇਹ ਫਰੇਮਵਰਕ ਦੱਸਦੇ ਨੇ, ਦਿਖਾਉਂਦੇ ਨੇ, ਤਾਂ ਕਿਤੇ ਨਾ ਕਿਤੇ ਕਹਿ ਲਓ ਕਿ ਉਹਦੇ ਵਿੱਚ ਯੂਥ ਦਾ ਇੱਕ ਰੋਲ ਆ। ਤੇ ਜੇ ਅੱਜ ਆਪਾਂ ਵੇਖੀਏ ਤਾਂ ਕੱਲਾ ਡਰੱਗ ਜਿਹੜਾ ਹੈ, ਨਸ਼ਾ ਜਿਹੜਾ, ਪੰਜਾਬ ਨੂੰ ਮਾਰ ਨਹੀਂ ਕਰ ਰਿਹਾ। ਤੁਸੀਂ ਹਰਿਆਣਾ ਦੇਖ ਲਓ, ਹਿਮਾਚਲ ਦੇਖ ਲਓ, ਦਿੱਲੀ ਦੇਖ ਲਓ, ਇਸ ਤੋਂ ਇਲਾਵਾ ਮਹਾਰਾਸ਼ਟਰ ਦੇਖ ਲਓ, ਗੁਜਰਾਤ ਦੇਖ ਲਓ, ਕਿਤੇ ਵੀ ਕੋਈ ਵੀ ਸੂਬਾ ਚੱਕ ਕੇ ਦੇਖ ਲਓ, ਉਹਦੇ ਵਿੱਚ ਡਰੱਗ ਜਾਂ ਤਾਂ ਫੈਲ ਚੁੱਕਾ ਜਾਂ ਫੈਲ ਰਿਹਾ। ਸੋ ਇਸ ਕਰਕੇ ਹੁਣ ਇਹ ਅਗਾਂਹ ਅਗਾਂਹ ਜਿਹੜਾ ਹੈ ਨਾ ਉਹ ਸਟ੍ਰਿਕਟ ਹੀ ਕਰਨਗੇ ਕਾਨੂੰਨ, ਤੇ ਮੈਂ ਵੀ ਕਹਿੰਦਾ ਕਿ ਬਈ ਸਟ੍ਰਿਕਟਨੈਸ ਜਿਹੜੀ ਆ ਹੋਣੀ ਚਾਹੀਦੀ ਹੈ। ਆ ਪੰਜਾਬੀ ਕਹਿ ਰਹੇ ਆ ਕਿ ਤ੍ਰਿਪੁਰਾ ਵਿੱਚ ਵੀ ਬਹੁਤ ਹੈ, ਹਾਂਜੀ, ਨਾਰਥ ਈਸਟ ਦੇ ਵਿੱਚ ਵੀ ਆ। ਜਗਦੀਪ ਜੀ ਕਨਫਰਮ ਕਰ ਰਿਹਾ ਕਿ ਅਕਸ਼ੇ ਸ਼ਿਮਲਾਪੁਰੀ ਦਾ ਰਹਿਣ ਵਾਲਾ ਹੈ। ਹਾਂਜੀ ਹਾਂਜੀ, ਇਹਨਾਂ ਦਾ ਦੁਬਈ 'ਚ ਵੀ ਲਿੰਕ ਹੈਗਾ ਸੀਗਾ। ਅੱਛਾ, ਠੀਕ ਹੈ ਜੀ ਕੁਲਦੀਪ ਸਿੰਘ ਗਰੇਵਾਲ ਜੀ, ਠੀਕ ਹੈ ਜੀ। ਤੁਸੀਂ ਪਿਛਲੀ ਵਾਰੀ ਵੀ ਮੈਨੂੰ ਲੱਗਦਾ ਕੀਤਾ ਸੀਗਾ, ਤੇ ਲੱਡੂ ਲੂਡੂ ਖਵਾਇਆ ਕਿ ਨਹੀਂ ਇਹ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ ਔਲਖ ਸਾਹਿਬ ਨਿਊਜ਼ੀਲੈਂਡ ਤੋਂ ਦੇਖ ਰਹੇ ਨੇ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।